ਕਿ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਅੱਜ ਮੁੜ ਤੋਂ Supreme Court ਦੇ ਵਿੱਚ ਸੁਣਵਾਈ ਹੋਈ ਹੈ ਤੇ Supreme Court ਵੱਲੋਂ ਨਵੀਂ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ।
ਅੰਦੋਲਨ ਕਰ ਰਹੇ ਕਿਸਾਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ, ਉਹਨਾਂ ਨੂੰ ਆਪਣੇ ਟਰੈਕਟਰ ਹਟਾਉਣ ਦੀ ਬੇਨਤੀ ਕਰਨੀ ਚਾਹੀਦੀ ਹੈ। Supreme Court ਨੇ ਵੀ ਸਲਾਹ ਦਿੱਤੀ ਹੈ ਕਿ ਮਾਮਲੇ ਦਾ ਸਿਆਸੀਕਰਨ ਨਾ ਕੀਤਾ ਜਾਵੇ, ਸੰਵੇਦਨਸ਼ੀਲ ਮਾਮਲਾ, ਸੰਤੁਲਿਤ ਪਹੁੰਚ ਅਪਣਾਈ ਜਾਵੇ। ਪਰ ਕਿਸਾਨਾਂ ਦਾ ਤਰਕ ਜਿਹੜਾ ਹੈ, ਕੀ ਕਿਸਾਨ ਆਪਣਾ ਕੋਈ ਵਕੀਲ ਨਹੀਂ ਖੜਾ ਕਰ ਸਕੇ ਉੱਥੇ? ਕਿਸਾਨ ਵਾਰ-ਵਾਰ ਤਰਕ ਦਿੰਦੇ ਆ ਕਿ ਸਾਡਾ ਤਾਂ ਕੋਈ ਰੋਕ ਹੀ ਨਹੀਂ ਲਾਈ। ਰੋਕਾਂ ਤਾਂ ਹਰਿਆਣੇ ਦੀ ਸਰਕਾਰ ਨੇ ਲਾਈਆਂ ਵੀ ਨੇ। ਇਹ ਕਮੇਟੀ ਦਾ ਫੈਸਲਾ ਕਿਸਾਨਾਂ ਨੂੰ ਵੀ ਮੰਨਣਾ ਪੈਣਾ ਹੈ।
ਵਿਧਾਨ ਸਭਾ ਦੇ ਵਿੱਚ ਅੱਜ ਤਿੰਨ ਦਿਨ ਦਾ ਸੈਸ਼ਨ ਹੈ ਜੀ ਤੇ ਅੱਜ ਤੋਂ ਸੈਸ਼ਨ ਸ਼ੁਰੂ ਹੋ ਗਿਆ ਤੇ ਵਿਰੋਧੀਆਂ ਵੱਲੋਂ ਮਾਨ ਸਰਕਾਰ ਨੂੰ ਘੇਰਿਆ ਗਿਆ। ਇੱਕ ਤਾਂ ਸੈਸ਼ਨ ਵਧਾਉਣ ਦੇ ਵਾਸਤੇ, ਦੂਜੇ ਪਾਸੇ ਪ੍ਰਗਟ ਸਿੰਘ ਵਾਲਾ ਵੱਲੋਂ ਨਜਾਇਜ਼ ਮਾਈਨਿੰਗ ਦਾ ਮੁੱਦਾ ਵੀ ਚੁੱਕਿਆ ਗਿਆ ਜੀ।
ਦੇਖੋ, ਨਜਾਇਜ਼ ਮਾਈਨਿੰਗ ਵਾਲਾ ਮੁੱਦਾ, ਇਹਦਾ ਜਵਾਬ ਜਵੂਬ ਤਾਂ ਸਰਕਾਰ ਕੋਲੇ ਕੋਈ ਹੈ ਨਹੀਂ। ਉਹ ਤਾਂ ਇਹ ਵੀ ਸਵਾਲ ਪੁੱਛ ਰਹੇ ਨੇ ਵਾਰ-ਵਾਰ ਕਿ ਤੁਸੀਂ ਇਹ ਕਿਉਂ ਕਰਦੇ ਹੋ?
ਚੰਡੀਗੜ੍ਹ ਦੇ ਵਿੱਚ ਵੀ ਉਗਰਾਹਾਂ ਜਥੇਬੰਦੀ ਵੱਲੋਂ ਢਿੱਲੋਂ ਸਾਹਿਬ ਧਰਨਾ ਲਗਾਇਆ ਗਿਆ ਤੇ ਉਹਨਾਂ ਨੂੰ ਅੱਜ ਮਨਜ਼ੂਰੀ ਮਿਲ ਗਈ, ਕਹਿੰਦੇ ਤੁਸੀਂ ਮਟਕਾ ਚੌਂਕ ਤੱਕ ਹਜ਼ਾਰ ਕਿਸਾਨ ਬੱਸ ਜਾ ਸਕਦੇ ਨੇ।
ਮੇਰਾ ਖਿਆਲ ਹੈ ਇਹ ਤਾਂ ਸਾਰਾ ਕੁਝ ਮਿਲ ਕੇ ਹੀ ਹੋ ਰਿਹਾ ਹੈ। ਪੰਦਰਾਂ ਸਾਲਾਂ ਬਾਅਦ ਪਹਿਲੀ ਵਾਰ ਕਿਸਾਨਾਂ ਨੂੰ ਚੰਡੀਗੜ੍ਹ ਸ਼ਹਿਰ ਜਾਣ ਚ ਆਗਿਆ ਮਿਲੀ। ਜਿਹੜਾ ਮੁੱਖ ਮੰਤਰੀ ਸਾਹਿਬ ਤੇ ਗਵਰਨਰ ਸਾਹਿਬ ਦੀ ਬਗਲੀਗਰੀ ਹੈ, ਸ਼ਾਇਦ ਥੋੜਾ ਜਿਹਾ ਮੋੜਾ ਕੱਟਿਆ ਹੋਵੇ ਹਾਲਾਤਾਂ ਨੇ।
ਡੇਰਾ ਬਿਆਸ ਦੇ ਮੁਖੀ ਨੇ ਜੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੁਣ ਡੇਰਾ ਬਿਆਸ ਨੂੰ ਨਵਾਂ ਉੱਤਰਾਧਿਕਾਰੀ ਦੇ ਦਿੱਤਾ ਗਿਆ ਜੀ।
ਜਿਹੜੇ ਇਸ ਵੇਲੇ ਡੇਰੇ ਦੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਕੈਂਸਰ ਡਿਟੈਕਟ ਹੋ ਗਿਆ ਸੀ ਕਿ ਉਹਨਾਂ ਨੂੰ ਕੈਂਸਰ ਹੈ। ਉਹਨਾਂ ਨੂੰ ਜਿਹੜਾ ਇਹ ਨਾਮ ਦਿੰਦੇ ਨੇ, ਚਾਰ ਪੰਜ ਅੱਖਰਾਂ ਦਾ ਨਾਮ ਹੈ ਇਹਨਾਂ ਦਾ, ਚਲੋ ਪਤਾ ਮੈਨੂੰ ਵੀ ਹੈ ਪਰ ਉਹ ਗੁਪਤ ਰੂਪ ਚ ਦਿੰਦੇ ਆ, ਆਪਾਂ ਕਾਹਦੇ ਵਾਸਤੇ ਉਹ ਗੱਲ ਕਰਨੀ ਹੈ। ਉਹ ਕਹਿੰਦੇ ਉਹਨਾਂ ਨੂੰ ਦੇਣ ਦਾ ਪੂਰਾ ਅਧਿਕਾਰ ਹੋਵੇਗਾ।
ਲੁਧਿਆਣੇ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ, ਜੋ ਬਾਰ ਹੁੰਦੇ ਨੇ ਉੱਥੇ ਨਾਬਾਲਿਗਾਂ ਨੂੰ ਸ਼ਰਾਬ ਪਰੋਸੀ ਪਰੋਸੀ ਜਾਂਦੀ, ਉਹਦੇ ਚੱਲਦੇ ਕਈਆਂ ਨੇ ਸੁਚੇਤ ਕੀਤਾ ਤੇ ਐਕਸ਼ਨ ਐਕਸ਼ਨ ਵੀ ਲਿਆ ਗਿਆ ਜੀ।
ਆਬਕਾਰੀ ਵਿਭਾਗ ਦੇ ਅਧਿਕਾਰੀ ਤੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਇਹ ਮੁਹਿੰਮ ਚਲਾਈ ਹੈ। ਦੋ ਦਿਨ ਸਾਰੇ ਰੈਸਟੋਰੈਂਟ, ਢਾਬੇ ਵਗੈਰਾ ਚੈੱਕ ਕੀਤੇ, ਜਿੱਥੇ ਕਿਤੇ ਨਾਬਾਲਗਾਂ ਦੇ ਮੂਹਰੇ ਸ਼ਰਾਬ ਪਰੋਸੀ ਮਿਲੀ, ਕਈਆਂ ਨੂੰ ਵਾਰਨਿੰਗ, ਕਈਆਂ ਤੇ ਐਕਸ਼ਨ ਵੀ ਕੀਤਾ ਗਿਆ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਬਹੁਤ ਬਹੁਤ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਖਬਰ ਲਾਂਗੇ ਜੀ ਸ਼ੰਭੂ ਬਾਰਡਰ ਨੂੰ ਲੈ ਕੇ। ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਅੱਜ ਮੁੜ ਤੋਂ Supreme Court ਦੇ ਵਿੱਚ ਸੁਣਵਾਈ ਹੋਈ ਹੈ ਤੇ Supreme Court ਵੱਲੋਂ ਨਵੀਂ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ ਜੀ।
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਚਿਰ ਦਾ ਇਹ ਮਾਮਲਾ ਚੱਲ ਰਿਹਾ ਸੀ, ਇਹਦਾ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਸੀ ਆ ਰਿਹਾ। ਪਰ ਅੱਜ ਮਾਨਯੋਗ Supreme Court ਨੇ ਇੱਕ ਕਮੇਟੀ ਬਣਾਈ ਹੈ, ਜਿਹਦੇ ਵਿੱਚ ਸਾਬਕਾ ਜੱਜ ਸਾਹਿਬ ਨੇ ਨਾਇਬ ਸਿੰਘ ਨਵਾਬ ਸਿੰਘ, ਇਹ ਤੋਂ ਇਲਾਵਾ ਡਾਕਟਰ ਰਣਜੀਤ ਸਿੰਘ ਘੁੰਮਣ ਆਪਣੇ ਪਟਿਆਲੇ ਦੇ ਹੀ ਨੇ, ਆਰਥਿਕ ਮਾਹਰ ਨੇ, ਤੇ ਡਾਕਟਰ ਸੁਖਪਾਲ ਸਿੰਘ। ਇਸੇ ਤਰ੍ਹਾਂ ਹਰਿਆਣੇ ਵੱਲੋਂ ਨੇ ਸੋਮੀ ਕੰਬੋਜ, ਇੱਕ ਚੇਅਰਮੈਨ ਨੇ ਬੀ ਐਸ ਸੰਧੂ, ਦਵਿੰਦਰ ਸ਼ਰਮਾ, ਇਹ ਵੀ ਆਰਥਿਕ ਮਾਹਰ ਨੇ। ਇਹਨਾਂ ਦੇ ਆਧਾਰ ਤੇ ਪੰਜ ਮੈਂਬਰੀ ਕਮੇਟੀ ਬਣ ਗਈ ਹੈ, ਜਿਹੜੀ ਸਾਰੇ ਮਾਮਲੇ ਦੇ ਵਿੱਚ ਸਲਾਹ Supreme Court ਨੂੰ ਦੇਵੇਗੀ। ਪਰ Supreme Court ਨੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਨੁਮਾਇੰਦਾ ਮੈਨੂੰ ਨਜ਼ਰ ਨਹੀਂ ਆ ਰਿਹਾ, ਸ਼ਾਇਦ ਇਹਨਾਂ 'ਚ ਹੋਵੇ। ਇਹ ਕਮੇਟੀ ਕਿੰਨੇ ਦਿਨਾਂ 'ਚ ਰਿਪੋਰਟ ਦਿੰਦੀ ਹੈ ਇਹਦਾ? ਜਦੋਂ ਇਹ ਕਮੇਟੀ ਨੂੰ ਕਹਿੰਦੇ ਸਾਰਾ ਅਸੀਂ ਅਧਿਕਾਰ ਦੇਤਾ, ਇਹਨੂੰ ਹਾਈ ਪਾਵਰ ਉੱਚ ਸ਼ਕਤੀ ਕਮੇਟੀ ਕਿਹਾ ਗਿਆ। ਉਹ ਕਹਿੰਦੇ ਕਿ ਅੰਦੋਲਨ ਕਰ ਰਹੇ ਕਿਸਾਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ, ਉਹਨਾਂ ਨੂੰ ਆਪਣੇ ਟਰੈਕਟਰ ਹਟਾਉਣ ਦੀ ਬੇਨਤੀ ਕਰਨੀ ਚਾਹੀਦੀ ਹੈ। Supreme Court ਨੇ ਵੀ ਸਲਾਹ ਦਿੱਤੀ ਹੈ ਕਿ ਮਾਮਲੇ ਦਾ ਸਿਆਸੀਕਰਨ ਨਾ ਕੀਤਾ ਜਾਵੇ, ਸੰਵੇਦਨਸ਼ੀਲ ਮਾਮਲਾ, ਸੰਤੁਲਿਤ ਪਹੁੰਚ ਅਪਣਾਈ ਜਾਵੇ। ਸੋ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਇੱਕ ਪਾਸਾ ਖੋਲ੍ਹ ਦਿਓ, ਪਰ ਕਿਸਾਨਾਂ ਦਾ ਤਰਕ ਜਿਹੜਾ ਹੈ, ਕੀ ਕਿਸਾਨ ਆਪਣਾ ਕੋਈ ਵਕੀਲ ਨਹੀਂ ਖੜਾ ਕਰ ਸਕੇ ਉੱਥੇ? ਕਿਸਾਨ ਵਾਰ-ਵਾਰ ਤਰਕ ਦਿੰਦੇ ਆ ਕਿ ਸਾਡਾ ਤਾਂ ਕੋਈ ਰੋਕ ਹੀ ਨਹੀਂ ਲਾਈ, ਰੋਕਾਂ ਤਾਂ ਹਰਿਆਣੇ ਦੀ ਸਰਕਾਰ ਨੇ ਲਾਈਆਂ ਵੀ ਨੇ, ਅਸੀਂ ਤਾਂ ਸੜਕ ਤੋਂ ਪਾਸੇ ਬੈਠੇ ਹਾਂ, ਸਾਡੇ ਉੱਥੇ ਬੈਠਣ ਦੇ ਨਾਲ ਕਿਸੇ ਕਿਸਮ ਦੀ ਕੋਈ ਰੋਕ ਨਹੀਂ।
ਸੋ ਇਹ ਜਾਂ ਹੁਣ ਕਿਸਾਨ ਇਸ ਕਮੇਟੀ ਦੇ ਮੈਂਬਰਾਂ ਨਾਲ ਦੌਰਾ ਕਰਵਾਉਣ ਮੌਕੇ ਦਾ ਕਿ ਲਓ ਜੀ, ਅਸੀਂ ਕੋਈ ਉੱਥੇ ਰੋਕ ਲਾਈ ਵੀ, ਸਾਡੇ ਤਾਂ ਪਾਸੇ ਤੇ ਬੈਠੇ ਆ, ਜਾਂ Supreme Court ਨੂੰ ਬੇਨਤੀ ਕਰਨ ਕਿ ਤੁਸੀਂ ਕਿਸੇ ਦੀ ਜੱਜ ਸਾਹਿਬ ਦੀ ਜਾਂ ਕਿਸੇ ਵਕੀਲ ਸਾਹਿਬ ਦੀ ਨਿਯੁਕਤੀ ਕਰ ਦਿਓ, ਇੱਕ ਦੀ ਕਰ ਦਿਓ, ਦੋ ਦੀ ਕਰ ਦਿਓ, ਤਿੰਨ ਦੀ ਕਰ ਦਿਓ, ਜਿਹੜਾ ਮੌਕਾ ਦੇਖ ਲੈਣ ਜਾ ਕੇ, ਜਾਂ ਇਸ ਕਮੇਟੀ ਨੂੰ ਆਦੇਸ਼ ਦੇ ਦਿਓ, ਇਹ ਜਾ ਕੇ ਜਾਇਜ਼ਾ ਲੈ ਲੈਣ ਕਿ ਕੀ ਕਿਸਾਨ ਸੜਕ ਤੇ ਬੈਠੇ ਆ ਜਾਂ ਕਿਸਾਨਾਂ ਨੇ ਕੋਈ ਰੋਕ ਲਾਈ ਹੈ ਜਾਂ ਨਹੀਂ ਲਾਈ। ਸੋ ਹੁਣ ਕਮੇਟੀ ਬਣੀ ਹੈ, ਇਹ ਕਮੇਟੀ ਦਾ ਫੈਸਲਾ ਕਿਸਾਨਾਂ ਨੂੰ ਵੀ ਮੰਨਣਾ ਪੈਣਾ ਹੈ। ਸੋ Supreme Court ਨੇ ਇਸ ਮਾਮਲੇ ਦੇ ਵਿੱਚ ਇਹ ਚੀਜ਼ ਅੱਗੇ ਲਿਆਂਦੀ ਹੈ।
ਜੀ। ਸੋ ਦੂਜੇ ਪਾਸੇ ਵਿਧਾਨ ਸਭਾ ਦੇ ਵਿੱਚ ਅੱਜ ਤਿੰਨ ਦਿਨ ਦਾ ਸੈਸ਼ਨ ਹੈ ਜੀ ਤੇ ਅੱਜ ਤੋਂ ਸੈਸ਼ਨ ਸ਼ੁਰੂ ਹੋ ਗਿਆ ਤੇ ਵਿਰੋਧੀਆਂ ਵੱਲੋਂ ਮਾਨ ਸਰਕਾਰ ਨੂੰ ਘੇਰਿਆ ਗਿਆ। ਇੱਕ ਤਾਂ ਸੈਸ਼ਨ ਵਧਾਉਣ ਦੇ ਵਾਸਤੇ, ਦੂਜੇ ਪਾਸੇ ਪ੍ਰਗਟ ਸਿੰਘ ਔਜਲਾ ਵੱਲੋਂ ਨਜਾਇਜ਼ ਮਾਈਨਿੰਗ ਦਾ ਮੁੱਦਾ ਵੀ ਚੁੱਕਿਆ ਗਿਆ ਜੀ।
ਦੇਖੋ, ਨਜਾਇਜ਼ ਮਾਈਨਿੰਗ ਵਾਲਾ ਮੁੱਦਾ, ਇਹਦਾ ਜਵਾਬ ਜਵੂਬ ਤਾਂ ਸਰਕਾਰ ਕੋਲੇ ਕੋਈ ਹੈ ਨਹੀਂ। ਹੁਣ ਪ੍ਰਗਟ ਸਿੰਘ ਹੋਰਾਂ ਨੂੰ ਖੜਨਾ ਪੈਣਾ, ਬੜੇ ਠੰਮੇ ਵਾਲੇ ਆਗੂ ਨੇ। ਉਹਨਾਂ ਨੇ ਅਮਨ ਕਾਨੂੰਨ ਦੀ ਸਥਿਤੀ ਤੇ ਬਾਰ-ਬਾਰ ਉਹ ਕੀਤਾ। ਅਮਨ ਕਾਨੂੰਨ ਦੀ ਸਥਿਤੀ ਦਾ ਸਿੱਧਮ ਸਿੱਧਾ ਸੰਬੰਧ ਪੰਜਾਬ ਦੇ ਮੁੱਖ ਮੰਤਰੀ ਨਾਲ ਹੈ, ਗ੍ਰਹਿ ਮਹਿਕਮਾ ਉਹਨਾਂ ਕੋਲੇ ਹੈ। ਉਹ ਤਾਂ ਇਹ ਵੀ ਸਵਾਲ ਪੁੱਛ ਰਹੇ ਨੇ ਵਾਰ-ਵਾਰ ਕਿ ਤੁਸੀਂ ਇਹ ਕਿਉਂ ਕਰਦੇ ਹੋ? ਉਹ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਮਾਮਲਿਆਂ ਦੇ ਵਿੱਚ ਜਿਹੜਾ ਕੁਝ ਵੀ ਤੁਸੀਂ ਕਰਦੇ ਹੋ ਉਹ ਠੀਕ ਨਹੀਂ ਹੈਗਾ। ਉਹਨਾਂ ਨੇ ਜਿਹੜਾ ਸਿੱਧਾ ਸਵਾਲ ਪੁੱਛਿਆ ਕਿ ਮਾਨ ਸਾਹਿਬ, ਪੈਰ ਪੈਰ ਤੇ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਈ ਹੈ ਤੇ ਪੁਲਿਸ ਹੱਥ ਧਰ ਕੇ ਬੈਠੀ ਹੈ, ਚੁੱਪਚਾਪ ਹੈ, ਅੱਜ ਲੰਘਣਾ ਅਸੁਰੱਖਿਅਤ ਹੋ ਗਿਆ। ਇਹ ਸਾਰੇ ਸਵਾਲ ਉਹਨਾਂ ਵੱਲੋਂ ਕੀਤੇ ਵੀ ਜਾ ਰਹੇ ਨੇ। ਸੋ ਮੈਂ ਇਸ ਮਾਮਲੇ ਦੇ ਵਿੱਚ ਬੇਨਤੀ ਕਰਾਂ ਕਿ ਜਿਹੜਾ ਪ੍ਰਗਟ ਸਿੰਘ ਹੋਰਾਂ ਨੇ ਚੁੱਕਿਆ, ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਉਹਦਾ ਜਵਾਬ ਦੇਣਾ ਆਖਰ ਤੇ ਵੀ ਦੇ ਦੇਣਗੇ ਜਾ ਕੇ, ਜਦੋਂ ਸਾਰੀ ਸਮੀਖਿਆ ਕਰਨਗੇ। ਨਾਲ ਉਹਨਾਂ ਨੇ ਨਜਾਇਜ਼ ਮਾਈਨਿੰਗ ਤੇ ਵਾਤਾਵਰਣ ਦਾ ਮੁੱਦਾ ਚੁੱਕਿਆ। ਨਜਾਇਜ਼ ਮਾਈਨਿੰਗ ਦਾ ਸਰਕਾਰ ਕੋਲੇ ਜਵਾਬ ਕੀ ਆ? ਜਿਹੜਾ ਕੁਝ ਸਰਕਾਰ ਨੇ ਕਿਹਾ ਸੀ ਤੁਹਾਨੂੰ ਇੰਨੇ ਰੁਪਈਏ ਪ੍ਰਤੀ ਫੁੱਟ ਰੇਤਾ ਮਿਲੇਗਾ, ਤੇ ਗੋਰਖ ਧੰਦੇ ਦੇ ਵਿੱਚ ਤਾਂ ਸਰਕਾਰ ਖੁਦ ਵੀ ਫਸ ਗਈ ਹੈ।
ਇਹ ਤਾਂ ਪਤਾ ਸਾਰਿਆਂ ਨੂੰ ਕਿ ਸਰਕਾਰ ਫਸ ਚੁੱਕੀ ਆ ਉਹਦੇ 'ਚ। ਉਹਦਾ ਜਵਾਬ ਦਿੱਤਾ ਕਿ ਅਸੀਂ ਦਰਖਤਾਂ ਦੀ, ਪਾਣੀਆਂ ਦੀ ਗੱਲ ਹੋ ਰਹੀ ਹੈ, ਅਸੀਂ ਸੱਤਰ ਤੋਂ ਪਝੱਤਰ ਫੀਸਦ ਦੀ ਨਹਿਰੀ ਪਾਣੀ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਹਾਂ। ਕੁਛ ਤਾਂ ਪਾਣੀ ਆਇਆ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਉਹ ਕਹਿੰਦੇ ਸਹੁੰ ਚੱਕੀ ਸੀ ਇੱਕੀਵੀਂ ਸਦੀ ਨਹਿਰੀ ਪਾਣੀ ਲੋਕਾਂ ਨੂੰ ਮਿਲਦਾ ਸੀ ਤੇ ਅੱਜ ਇਸ ਤੋਂ ਕਿਤੇ ਵੱਧ ਲੋਕਾਂ ਨੂੰ ਪਾਣੀ ਮਿਲ ਰਿਹਾ ਨਹਿਰ ਦਾ ਸਿੰਚਾਈ ਲਈ। ਮੁੱਖ ਮੰਤਰੀ ਨੇ ਕਿਹਾ ਕਿ ਪ੍ਰਗਟ ਸਿੰਘ ਖੁਦ ਨਾਲ ਜਾ ਕੇ ਮੌਕੇ ਦਾ ਜਾਇਜ਼ਾ ਲੈਣਗੇ, ਇਹਦਾ ਸਮੱਸਿਆ ਦਾ ਹੱਲ ਹੋ ਜਾਊਗਾ। ਕਹਿੰਦੇ ਮੈਂ ਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਪ੍ਰਗਟ ਸਿੰਘ ਹੋਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਨਾਲ ਚੱਲੋ। ਤੇ ਇਹ ਤਾਂ ਪਹਿਲੇ ਦਿਨ ਤੋਂ ਗੱਲ ਹੋ ਰਹੀ ਹੈ ਕਿ ਤੁਸੀਂ ਜਿੱਥੇ ਮਾਮਲੇ ਗੰਭੀਰ ਨੇ ਉੱਥੇ ਸਰਬ ਪਾਰਟੀ ਮੀਟਿੰਗ ਬੁਲਾ ਲਓ, ਇੱਕ ਇੱਕ ਨੁਮਾਇੰਦਾ ਸਾਰਿਆਂ ਦੇ ਹੀ ਲੈ ਜਾਓ ਨਾਲ। ਜਿਹੜਾ ਉਹ ਸੁਝਾਅ ਉੱਥੇ ਦਿੰਦੇ ਆ, ਮੌਕੇ ਤੇ ਦਿੱਤਾ ਹੋਇਆ ਸੁਝਾਅ ਹੋਰ ਹੁੰਦਾ ਹੈ ਤੇ ਉਹ ਹੱਲ ਵੀ ਹੋ ਜਾਂਦਾ। ਸੋ ਇਸ ਗੱਲ ਦੇ ਵਿੱਚ ਉਹ ਕਹਿੰਦੇ ਆ ਕਿ ਅੱਜ ਥੋੜ੍ਹਾ ਜਿਹਾ ਪੋਲਾਈਟ ਵਾਲਾ ਕੰਮ ਚੱਲਿਆ ਸ਼ੁਰੂਆਤੀ ਦੌਰ 'ਚ, ਫੇਰ ਮੈਨੂੰ ਪਤਾ ਨਹੀਂ। ਸੋ ਸੈਸ਼ਨ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ। ਇੱਕ ਤਾਂ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾ ਕੇ ਪਚਾਸੀ ਹਜ਼ਾਰ ਤੋਂ ਤਿੰਨ ਲੱਖ ਕਰਨੀਆਂ ਨੇ। ਦੂਜਾ ਇਹਨਾਂ ਨੇ ਜਿਹੜਾ ਮਲੇਰਕੋਟਲੇ ਨੂੰ ਸੈਸ਼ਨ ਅਦਾਲਤ ਦਾ ਸਥਾਪਨਾ ਹੈ ਉਹ ਵੀ ਹੈ। ਤੀਜਾ ਇਹਨਾਂ ਨੇ ਇੱਕ ਦੋ ਕਾਨੂੰਨ ਹੋਰ ਸੋਧ ਕਰਨੇ ਹੈ ਜਿਹੜੇ ਇਹਨਾਂ ਮਾਮਲਿਆਂ ਦੇ ਵਿੱਚ ਰੱਖੇ ਹੋਏ ਨੇ। ਉਹ ਸਾਰੇ ਮਾਮਲੇ ਨੇ ਜਿਹੜੇ ਪੰਚਾਇਤੀ ਚੋਣਾਂ 'ਚ ਸੋਧ ਕਰਨੀ ਹੈ ਉਸ ਬਿੱਲ ਦੇ ਵਿੱਚ। ਮੇਰਾ ਖਿਆਲ ਕੱਲ੍ਹ ਇਹ ਕਰਕੇ ਪਾਸ ਕਰਾਉਣ ਦਾ ਯਤਨ ਕਰਨਗੇ। ਸੋ ਸੈਸ਼ਨ ਦਾ ਅੱਜ ਪਹਿਲਾ ਦਿਨ ਹੈ, ਕੱਲ੍ਹ ਵਾਲੇ ਦੇ ਵਿੱਚ ਕੀ ਕੁਛ ਲਿਆਉਂਦੇ ਨੇ ਸਭ ਦੇ ਸਾਹਮਣੇ ਹੈ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਵੀ ਉਗਰਾਹਾਂ ਜਥੇਬੰਦੀ ਵੱਲੋਂ ਢਿੱਲੋਂ ਸਾਹਿਬ ਧਰਨਾ ਲਗਾਇਆ ਗਿਆ ਤੇ ਉਹਨਾਂ ਨੂੰ ਅੱਜ ਮਨਜ਼ੂਰੀ ਮਿਲ ਗਈ ਹੈ। ਕਹਿੰਦੇ ਤੁਸੀਂ ਮਟਕਾ ਚੌਂਕ ਤੱਕ ਹਜ਼ਾਰ ਕਿਸਾਨ ਬੱਸ ਜਾ ਸਕਦੇ ਨੇ ਜੀ।
ਦੇਖੋ, ਜਿਹੜਾ ਮੇਰਾ ਖਿਆਲ ਹੈ ਇਹ ਤਾਂ ਸਾਰਾ ਕੁਝ ਮਿਲ ਕੇ ਹੀ ਹੋ ਰਿਹਾ ਹੈ। ਪੰਦਰਾਂ ਸਾਲਾਂ ਬਾਅਦ ਪਹਿਲੀ ਵਾਰ ਕਿਸਾਨਾਂ ਨੂੰ ਚੰਡੀਗੜ੍ਹ ਸ਼ਹਿਰ ਜਾਣ 'ਚ ਆਗਿਆ ਮਿਲੀ। ਮੇਰਾ ਖਿਆਲ ਹੋ ਸਕਦਾ ਜਿਹੜਾ ਮੁੱਖ ਮੰਤਰੀ ਸਾਹਿਬ ਤੇ ਗਵਰਨਰ ਸਾਹਿਬ ਦੀ ਬਗਲੀਗਰੀ ਹੈ, ਸ਼ਾਇਦ ਥੋੜ੍ਹਾ ਜਿਹਾ ਮੋੜਾ ਕੱਟਿਆ ਹੋਵੇ ਹਾਲਾਤਾਂ ਨੇ। ਇਹ ਚੀਜ਼ਾਂ ਸੂਬੇ ਦੇ ਹਿੱਤ 'ਚ ਵੀ ਹੁੰਦੀਆਂ ਨੇ।
ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਉੱਥੇ ਗਏ ਨੇ, ਦੋ ਨੇ, ਇੱਕ ਮਹਾਪੰਚਾਇਤ ਹੈ ਰਾਜੇਵਾਲ ਸਾਹਿਬ, ਡਾਕਟਰ ਦਰਸ਼ਨਪਾਲ ਉਹਨਾਂ ਦੀ, ਉਹ ਬਾਅਦ ਚ ਗੱਲ ਕਰਦੇ ਆ। ਪਹਿਲਾਂ ਦੋ ਵਾਰ ਮੀਟਿੰਗਾਂ ਹੋਈਆਂ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਕਿਸਾਨ ਜਥੇਬੰਦੀਆਂ ਦੀਆਂ। ਪਹਿਲਾਂ ਤਾਂ ਗਿਆਰਾਂ ਬੰਦੇ ਤੇ ਅੜ ਗਏ ਸੀ, ਹੌਲੀ ਹੌਲੀ ਉਹ ਇਸ ਗੱਲ ਤੇ ਆ ਗਏ ਕਿ ਤੁਸੀਂ ਮਟਕਾ ਚੌਕ ਤੱਕ ਆ ਜਾਓ। ਮਟਕਾ ਚੌਕ ਤੋਂ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਤੋਂ ਮੰਗ ਪੱਤਰ ਲੈ ਲੇਗਾ, ਲੇਕਿਨ ਉੱਥੋਂ ਤੱਕ ਹਜ਼ਾਰ ਕੁ ਬੰਦਾ ਤੁਸੀਂ ਆ ਜਾਓ, ਸੱਤ ਸੌ ਪੁਲਿਸ ਵਾਲਾ ਤੈਨਾਤ ਕੀਤਾ ਵਾ। ਪ੍ਰਦਰਸ਼ਨ ਸਾਢੇ ਤਿੰਨ ਵਜੇ ਸ਼ੁਰੂ ਹੋਏਗਾ, ਹੋ ਗਿਆ ਭਾਵ। ਤਾਂ ਇਸ ਗੱਲ ਦੇ ਵਿੱਚ ਉਗਰਾਹਾਂ ਸਾਹਿਬ ਨੇ ਆਪਣੀ ਜਿੱਤ ਮੰਨੀ ਹੈ, ਤੁਸੀਂ ਸਾਡੀ ਗੱਲ ਮੰਨ ਲਈ, ਅਸੀਂ ਤੁਹਾਡੀ ਮੰਨ ਲਈ। ਮਟਕਾ ਚੌਕ ਤੋਂ ਕਿਲੋਮੀਟਰ ਰਹਿ ਜਾਂਦਾ ਫਿਰ ਵਿਧਾਨ ਸਭਾ। ਚਲੋ ਕਿਸਾਨ ਉੱਥੋਂ ਤੱਕ ਜਾ ਕੇ ਪ੍ਰਦਰਸ਼ਨ ਕਰਕੇ, ਜਿਹੜਾ ਬਿਲਕੁਲ ਹੀ ਨਹੀਂ ਸੀ ਜਾਣ ਦਿੰਦੇ, ਤੇ ਚੌਂਤੀ ਸੈਕਟਰ 'ਚ ਉਹਨਾਂ ਨੂੰ ਮੁਜ਼ਾਹਰਾ ਕਰਨ ਦਾ ਦੇਤਾ, ਪੰਜ ਤੱਕ ਉਹਨਾਂ ਨੇ ਵੀ ਉੱਥੇ ਬੈਠਣੇ। ਸਮਝਦੇ ਹਾਂ ਕਿ ਘੱਟੋ ਘੱਟ ਕੋਈ ਗੱਲ ਰਾਹ ਪਈ ਹੈ। ਇਸੇ ਤਰ੍ਹਾਂ ਮਾਨ ਸਾਹਿਬ ਸ਼ੰਭੂ ਵਾਲਿਆਂ ਦੇ ਵਿੱਚ ਵੀ ਨਾਲ ਉਹਨਾਂ ਤਿੰਨ ਸਾਡੇ ਵੀ ਨੇ ਪਹੁੰਚ ਕਰਕੇ ਇਹਦਾ ਮਸਲਾ ਵੀ ਹੱਲ ਕੀਤਾ ਜਾਵੇ। ਔਰ ਜਿਹੜਾ ਉਹਨਾਂ ਨੇ ਕਿਹਾ ਇੱਕ ਪਾਸਾ ਖੋਲ੍ਹ ਦੋ ਪਹਿਲਾਂ Supreme Court ਨੇ, ਉਹ ਉਹਨਾਂ ਨੂੰ ਕਿਉਂ ਨਹੀਂ ਕਿਹਾ ਜਾਂਦਾ ਜਿਨ੍ਹਾਂ ਨੇ ਬੰਦ ਕੀਤਾ ਹੋਇਆ ਹੈ? ਇਹਨਾਂ ਨੂੰ ਡਰ ਇਹੋ ਹੀ ਆ ਕਿ ਇਹ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਜਾ ਪਹੁੰਚਣਗੇ, ਗੱਲ ਤਾਂ ਇੰਨੀ ਹੈ। ਸੋ ਇੱਕ ਸੈਸ਼ਨ ਚੱਲ ਪਿਆ ਦੂਜਾ, ਜਿਹੜਾ ਰਾਜੇਵਾਲ ਸਾਹਿਬ ਤੇ ਉਹਨਾਂ ਨੇ ਮਹਾਪੰਚਾਇਤ ਰੱਖੀ ਹੈ, ਉਹਦਾ ਮੁੱਖ ਮਕਸਦ ਜਿਹੜਾ ਪੰਜਾਬ ਦਾ ਗੰਧਲਾ ਹੋ ਰਿਹਾ ਪਾਣੀ, ਧਰਤੀ ਹੇਠਲਾ ਵੀ ਬਾਹਰਲਾ ਵੀ। ਆ ਕੱਲ੍ਹ ਹੀ ਬਿਆਸ 'ਚ ਚਾਰ ਬੱਚੇ ਰੁੜ ਗਏ। ਪਤਾ ਨਹੀਂ ਕਿਉਂ ਅਸੀਂ ਇਹ ਜਿਹੜੀ ਅੰਧ ਵਿਸ਼ਵਾਸ ਦਾ ਇਹਨੂੰ ਬਹੁਤ ਵੱਡੇ ਪੱਧਰ ਤੇ ਉਸਾਰ ਰਹੇ ਹਾਂ। ਕੋਈ ਬਾਬਾ ਨਾਨਕ ਕਿਰਤ ਕਰਨ ਨੂੰ ਕਹਿੰਦਾ, ਇਹ ਮੁਫਤਖੋਰੀ ਨੂੰ ਕਹਿੰਦੇ ਨੇ, ਫਰਕ ਇੱਥੇ ਜਾ ਕੇ ਪੈਂਦਾ। ਸੋ ਉਹਨਾਂ ਦਾ ਪਾਣੀਆਂ ਦੇ ਮੁੱਦੇ ਤੇ ਆ। ਤੀਜੇ ਸ਼ੰਭੂ ਤੇ ਬੈਠੇ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਦੋ ਘੰਟੇ ਰੇਲਾਂ ਵੀ ਰੋਕਣੀਆਂ ਨੇ। ਚਲੋ ਸੰਘਰਸ਼ ਸ਼ਾਂਤਮਈ ਕਿਸੇ ਦਾ ਵੀ ਅਧਿਕਾਰ ਹੈ, ਉਹ ਕਰ ਸਕਦਾ ਹੈ, ਪਰ ਮਸਲੇ ਹੱਲ ਹੋਣੇ ਚਾਹੀਦੇ ਹੈ। ਜੇ ਸ਼ੰਭੂ ਵਾਲੇ ਤੇ ਖਨੌਰੀ ਸੰਘਰਸ਼ ਕਰਕੇ ਲੋਕਾਂ ਨੂੰ ਜਾਣਾ ਦੁੱਭਰ ਹੋਇਆ ਪਿਆ, ਇਹਦੇ ਉੱਤੇ ਵੀ ਕਿਸੇ ਦੇ ਸਿਹਤ ਤੇ ਅਸਰ ਹੀ ਨਹੀਂ, ਨਾ ਹਰਿਆਣੇ ਦੇ ਮੁੱਖ ਮੰਤਰੀ ਤੇ, ਨਾ ਕਿਸੇ ਕੇਂਦਰੀ ਮੰਤਰੀ ਤੇ, ਨਾ ਪ੍ਰਧਾਨ ਮੰਤਰੀ ਤੇ। ਦੋ ਸੌ ਦਿਨ ਹੋ ਗਿਆ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਅੱਧੇ ਸਾਲ ਤੋਂ ਵੱਧ ਸਮਾਂ ਹੋ ਗਿਆ।
ਸੋ ਇਹਦੇ ਵਿੱਚ ਇਹਦਾ ਠੋਸ ਹੱਲ ਨਿਕਲਣਾ ਚਾਹੀਦਾ
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹਾਂ, ਅੱਜ ਰਾਜਪੁਰੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਸਾਨ ਮੇਲਾ ਵੀ ਲਗਾਇਆ ਗਿਆ ਤੇ ਉੱਥੇ ਵੱਡੇ ਲੀਡਰ ਨੇ ਕਿਸਾਨਾਂ ਦੇ ਰਕੇਸ਼ ਟਿਕੈਤ ਵੀ ਪਹੁੰਚੇ ਸੀ ਜੀ।
ਦੇਖੋ, ਜਿਹੜਾ ਇਹ ਕਿਸਾਨ ਮੇਲਾ, ਵੈਸੇ ਤਾਂ ਮੇਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਖ-ਵੱਖ ਥਾਵਾਂ ਤੇ ਲਾਉਂਦੀ ਹੈ। ਉਹਦੇ ਵਿੱਚ ਲੁਧਿਆਣੇ ਦਾ ਮੁੱਖ ਹੁੰਦਾ ਹੈ, ਆਪਣੇ ਰੌਣੀ ਪਟਿਆਲੇ, ਬਠਿੰਡੇ, ਗੁਰਦਾਸਪੁਰ ਆਦਿ ਥਾਵਾਂ ਤੇ ਇਹ ਕਿਸਾਨ ਮੇਲੇ ਲੱਗਦੇ ਆ। ਕਿਸਾਨ ਮੇਲਿਆਂ ਦੇ ਵਿੱਚ ਬਹੁਤ ਵੱਡੀਆਂ ਜਾਣਕਾਰੀਆਂ ਮਿਲਦੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਨਵੇਂ ਬੀਜ, ਜਾਣਕਾਰੀਆਂ ਕਿ ਖੇਤੀ ਕਿਵੇਂ ਲਾਹੇਵੰਦ ਬਣਾਈ ਜਾਵੇ, ਅਜਿਹੇ ਤਰ੍ਹਾਂ ਦੇ ਉਹ ਇਹਦੇ ਵਿੱਚ ਰੱਖੇ ਜਾਂਦੇ ਨੇ। ਅੱਜ ਜਿਹੜਾ ਕਿਸਾਨ ਮੇਲਾ ਰਾਜਪੁਰੇ ਦੇ ਵਿੱਚ ਲੱਗਿਆ, ਉਹਦੇ ਵਿੱਚ ਰਕੇਸ਼ ਟਿਕੈਤ ਹੋਰੀ ਵੀ ਆਏ ਨੇ, ਕਿਉਂਕਿ ਉਹ ਵੀ ਕਿਸਾਨ ਆਗੂ ਨੇ। ਕਿਸਾਨਾਂ ਨੇ ਇਹਦੇ ਵਿੱਚ ਪ੍ਰਬੰਧ ਕਰਨਾ ਹੁੰਦਾ ਹੈ। ਪਹਿਲੀ ਵਾਰ ਇਹ ਕਿਸਾਨ ਜਿਹੜਾ ਮੇਲਾ ਹੈ ਉਹ ਰਾਜਪੁਰੇ ਦੇ ਵਿੱਚ ਲਾਇਆ ਗਿਆ ਤੇ ਯੂਨੀਵਰਸਿਟੀ ਦੇ ਕਿਸਾਨ ਮੇਲੇ ਤਾਂ ਅਜੇ ਲੱਗਣੇ ਆ। ਇੱਕ ਕਿਸਾਨ ਮੇਲਾ ਭਗਵਾਨ ਦਾਸ ਹੋਰੀ ਵੀ ਲਾਉਂਦੇ ਹੁੰਦੇ ਆ ਰਖੜੇ ਪਿੰਡ ਦੇ ਵਿੱਚ। ਸੋ ਕਿਸਾਨਾਂ ਦੀ ਕਾਫੀ ਰੁਚੀ ਹੈ ਇਹਨਾਂ ਕਿਸਾਨ ਮੇਲਿਆਂ 'ਚ, ਕਿਉਂਕਿ ਉਹਨਾਂ ਨੂੰ ਜਾਣਕਾਰੀ ਭਰਪੂਰ ਸਾਹਿਤ ਵੀ ਮਿਲਦਾ, ਜਾਣਕਾਰੀ ਵੀ ਮਿਲਦੀ ਹੈ, ਇਹ ਸਾਰਾ ਕੁਝ ਦੇਖਿਆ ਜਾਂਦਾ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਡੇਰਾ ਬਿਆਸ ਦੀ। ਡੇਰਾ ਬਿਆਸ ਦੇ ਮੁਖੀ ਨੇ ਜੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਹੁਣ ਡੇਰਾ ਬਿਆਸ ਨੂੰ ਨਵਾਂ ਉੱਤਰਾਧਿਕਾਰੀ ਦੇ ਦਿੱਤਾ ਗਿਆ ਜੀ।
ਦੇਖੋ, ਇਹਦਾ ਇੱਕ ਟੈਕਨੀਕਲ ਪੁਆਇੰਟ ਹੈ। ਜਿਹੜੇ ਇਸ ਵੇਲੇ ਡੇਰੇ ਦੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਕੈਂਸਰ ਡਿਟੈਕਟ ਹੋ ਗਿਆ ਸੀ ਕਿ ਉਹਨਾਂ ਨੂੰ ਕੈਂਸਰ ਹੈ। ਇਹ ਵੀ ਹੈ ਕਿ ਉਹਨਾਂ ਨੂੰ ਦਿਲ ਦਾ ਰੋਗ ਵੀ ਹੈ, ਜਿਹਨੂੰ ਆਪਾਂ ਹਾਰਟ ਦਿਲ ਦੀ ਬਿਮਾਰੀ ਕਹਿੰਦੇ ਆ। ਉਹਨਾਂ ਨੇ ਆਪਣੇ ਹੁੰਦੇ ਹੀ ਆਪਣਾ ਜਾਨਸ਼ੀਨ ਭਾਵ ਉੱਤਰਾਧਿਕਾਰੀ ਥਾਪਤਾ। ਨਾਂ ਆ ਉਹਨਾਂ ਦਾ JasdeepSinghGill. ਉਹਨਾਂ ਨੂੰ ਜਿਹੜਾ ਇਹ ਨਾਮ ਦਿੰਦੇ ਨੇ, ਚਾਰ ਪੰਜ ਅੱਖਰਾਂ ਦਾ ਨਾਮ ਹੈ ਇਹਨਾਂ ਦਾ। ਚਲੋ ਪਤਾ ਮੈਨੂੰ ਵੀ ਹੈ, ਪਰ ਉਹ ਗੁਪਤ ਰੂਪ ਚ ਦਿੰਦੇ ਆ, ਆਪਾਂ ਕਾਹਦੇ ਵਾਸਤੇ ਉਹ ਗੱਲ ਕਰਨੀ ਹੈ। ਉਹ ਕਹਿੰਦੇ ਉਹਨਾਂ ਨੂੰ ਦੇਣ ਦਾ ਪੂਰਾ ਅਧਿਕਾਰ ਹੋਵੇਗਾ। ਸਮੂਹ ਸੇਵਾਦਾਰ ਇੰਚਾਰਜਾਂ ਨੂੰ ਪੱਤਰ ਭੇਜੇ ਜਾ ਰਹੇ ਨੇ ਕਿ ਜਸਦੀਪ ਸਿੰਘ ਗਿੱਲ ਪੁੱਤਰ ਸੁਖਦੇਵ ਸਿੰਘ ਜੀ ਗਿੱਲ ਨੂੰ ਰਾਧਾ ਸੁਆਮੀ ਸਤਸੰਗ ਸੁਸਾਇਟੀ ਦੇ ਸਰਪ੍ਰਸਤ ਵਜੋਂ ਨਾਮਜ਼ਦ ਕਰ ਦਿੱਤਾ ਗਿਆ ਹੈ ਅੱਜ ਤੋਂ।
ਤੇ ਉਹ ਬਾਬਾ ਗੁਰਿੰਦਰ ਸਿੰਘ ਦੀ ਥਾਂ ਲੈਣਗੇ। ਉਹਨਾਂ ਨੂੰ ਨਾਮ ਦੀਕਸ਼ਤਾ ਜਿਹੜੇ ਉਹ ਚਾਰ ਪੰਜ ਅੱਖਰ ਦੱਸਦੇ ਆ, ਇਹ ਉਹਦਾ ਪੂਰਾ ਅਧਿਕਾਰ ਹੈ। ਤੇ ਉਹਨਾਂ ਨੇ ਸਾਰਿਆਂ ਦਾ ਇਸ ਗੱਲ ਤੇ ਧੰਨਵਾਦ ਕੀਤਾ ਕਿ ਜਿੰਨਾ ਟੈਨਿਓਰ ਮੇਰਾ ਰਿਹਾ ਇਸ ਸੰਸਥਾ ਦਾ, ਤੁਸੀਂ ਮੈਨੂੰ ਬਹੁਤ ਭਰਵਾਂ ਸਹਿਯੋਗ ਦਿੱਤਾ ਹੈ ਤੇ ਮੈਂ ਤੁਹਾਡੇ ਇਸ ਸਤਿਕਾਰ ਪਿਆਰ ਲਈ ਹਰ ਵੇਲੇ ਰਿਣੀ ਰਹਾਂਗਾ। ਨੱਬੇ ਦੇਸ਼ਾਂ 'ਚ ਡੇਰੇ ਦਾ ਕੇਂਦਰ ਹੈ ਇਹ। America, Spain, New Zealand, Australia, Japan, Africa ਸਮੇਤ ਹੋਰ ਚਾਰ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਹੈ। ਅੜਤਾਲੀ ਏਕੜ 'ਚ ਲੰਗਰ ਹਾਲ ਵੀ ਬਣਿਆ ਹੋਇਆ ਔਰ ਸ਼ਰਧਾਲੂਆਂ ਦੇ ਠਹਿਰਨ ਲਈ ਗੈਸਟ ਹੋਸਟਲ ਸ਼ੈੱਡ ਵੀ ਨੇ। ਮੁਫਤ ਇਲਾਜ ਲਈ ਤਿੰਨ ਹਸਪਤਾਲ ਬਣਾਏ ਨੇ। ਸੋ ਪੈਂਤੀ ਕਿਲੋਮੀਟਰ ਜਿਹੜਾ ਡੇਰਾ ਬਿਆਸ ਤੋਂ ਇਲਾਕਾ ਹੈ, ਸਾਰਿਆਂ ਨੂੰ ਹੀ ਮੁਫਤ ਇਲਾਜ ਉੱਥੇ ਸਹੂਲਤ ਮਿਲਦੀ ਹੈ। ਸੋ ਇਸ ਗੱਲ ਨੂੰ ਉਹਨਾਂ ਨੇ ਵਿਸਥਾਰ ਦੇ ਵਿੱਚ ਦੱਸਿਆ ਕਿ ਇਹ ਜਿਹੜਾ ਜਸਦੀਪ ਸਿੰਘ ਗਿੱਲ ਸਾਹਿਬ ਨੇ ਹੁਣ ਅਗਲੇ ਡੇਰੇ ਦੇ ਮੁਖੀ ਹੋਣਗੇ।
ਜੀ। ਸੋ ਦੂਜੇ ਪਾਸੇ ਭਾਜਪਾ ਵੱਲੋਂ ਅੱਜ ਤੋਂ ਇੱਕ ਮੁਹਿੰਮ ਚਲਾਈ ਗਈ ਹੈ ਭਾਜਪਾ ਦੇ ਨਾਲ ਜੁੜਨ ਦੇ ਲਈ ਜੀ।
ਭਾਰਤੀ ਜਨਤਾ ਪਾਰਟੀ ਪਹਿਲਾਂ ਐਲਾਨ ਕਰ ਚੁੱਕੀ ਹੈ ਕਿ ਅਸੀਂ ਦੋ ਸਤੰਬਰ ਤੋਂ ਪੂਰੇ ਭਾਰਤ ਦੇ ਵਿੱਚ ਭਰਤੀ ਮੁਹਿੰਮ ਚਲਾਵਾਂਗੇ। ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਪਤਾ ਲੱਗਿਆ ਕਿ ਦਿੱਲੀ ਵੈਸੇ ਤੇ ਵਰਚੁਅਲ ਵੀ ਇਹਦਾ ਆਗਾਜ਼ ਕੀਤਾ ਹੈ। ਪੰਜਾਬ ਦੇ ਵਿੱਚ ਇਹਨਾਂ ਦਾ ਅੜਤਾਲੀ ਲੱਖ ਤੋਂ ਵੱਧ ਮੈਂਬਰ ਬਣਾਉਣ ਦਾ ਟੀਚਾ ਹੈ। ਇੱਕ ਗੱਲ ਤਾਂ ਮੰਨਣੀ ਪੈ ਜੂਗੀ ਕਿ ਪੰਜਾਬ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਤੀਜੇ ਥਾਂ ਤੇ ਆ ਗਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਦੂਜੇ ਨੰਬਰ ਤੇ ਕਾਂਗਰਸ ਹੈ। ਜਿਹੜੀਆਂ ਆ ਚੋਣਾਂ ਹੋਈਆਂ ਲੋਕ ਸਭਾ ਦੀਆਂ, ਇਹਦੇ ਵਿੱਚ ਵੀ ਹੁਣ ਭਾਜਪਾ ਪੰਜਾਬ 'ਚ ਛੋਟਾ ਭਰਾ ਵਾਲਾ ਕੰਮ ਨਹੀਂ ਰਿਹਾ, ਉਹ ਵੱਡੇ ਭਰਾ 'ਚ ਆ ਗਏ ਨੇ। ਕਾਰਨ ਇਹ ਕਿ ਉੱਥੇ ਉਹਨਾਂ ਦੀ ਵੋਟ ਪ੍ਰਤੀਸ਼ਤਤਾ ਪੰਜਾਬ 'ਚ ਵੱਧ ਗਈ ਹੈ। ਅਕਾਲੀ ਦਲ ਦੀ ਤਾਂ ਦਸ ਸੀਟਾਂ ਤੇ ਤਾਂ ਵੈਸੇ ਜ਼ਮਾਨਤ ਹੋ ਗਈ ਜ਼ਬਤ, ਅਕਾਲੀ ਦਲ ਦੇ ਪਾਰਟੀ ਦੇ ਤੌਰ ਤੇ ਵੀ ਉਹਦੀ ਜ਼ਮਾਨਤ ਜ਼ਬਤ ਹੋ ਗਈ।
ਸੋ ਅਜਿਹੇ ਮਾਮਲੇ ਦੇ ਵਿੱਚ ਉਹ ਤੀਜੇ ਨੰਬਰ ਤੇ ਆ ਗਈ ਹੈ। ਅੱਜ ਉਹਨਾਂ ਨੇ ਭਰਤੀ ਮੁਹਿੰਮ ਸ਼ੁਰੂ ਕਰਤੀ। ਜੇ ਪੰਜਾਹ ਲੱਖ ਨਮੋ ਐਪ ਰਾਹੀਂ ਇਹਨਾਂ ਦੀ ਇਹ ਭਰਤੀ ਹੋ ਰਹੀ ਹੈ, ਜੇ ਇਹ ਭਰਤੀ ਹੁੰਦੀ ਹੈ ਤਾਂ ਇਹ ਕਾਫੀ ਅੱਗੇ ਤੱਕ ਜਾ ਸਕਦੀ ਹੈ।
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ, ਜੋ ਬਾਰ ਹੁੰਦੇ ਨੇ ਉੱਥੇ ਨਾਬਾਲਿਗਾਂ ਨੂੰ ਸ਼ਰਾਬ ਪਲੋਸੀ ਪਰੋਸੀ ਜਾਂਦੀ, ਉਹਦੇ ਚੱਲਦੇ ਕਈਆਂ ਸੁਚੇਤ ਕੀਤਾ ਤੇ ਐਕਸ਼ਨ ਐਕਸ਼ਨ ਵੀ ਲਿਆ ਗਿਆ ਜੀ।
ਇਹ ਸਾਰੇ ਦਾ ਸਾਰਾ ਮਾਮਲਾ ਸਾਡੇ ਵਿੱਤ ਮੰਤਰੀ, ਜਿਨ੍ਹਾਂ ਕੋਲ ਆਬਕਾਰੀ ਵਿਭਾਗ ਹੈ, ਆਬਕਾਰੀ ਵਿਭਾਗ ਦੇ ਅਧਿਕਾਰੀ ਤੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਇਹ ਮੁਹਿੰਮ ਚਲਾਈ ਹੈ। ਇਸ ਮੁਹਿੰਮ ਤਹਿਤ ਇਸ ਮੁਹਿੰਮ ਤਹਿਤ ਦੋ ਦਿਨ ਸਾਰੇ ਰੈਸਟੋਰੈਂਟ, ਢਾਬੇ ਵਗੈਰਾ ਚੈੱਕ ਕੀਤੇ, ਜਿੱਥੇ ਕਿਤੇ ਨਾਬਾਲਗਾਂ ਦੇ ਮੂਹਰੇ ਸ਼ਰਾਬ ਪਰੋਸੀ ਮਿਲੀ, ਕਈਆਂ ਨੂੰ ਵਾਰਨਿੰਗ, ਕਈਆਂ ਤੇ ਐਕਸ਼ਨ ਵੀ ਕੀਤਾ ਗਿਆ। ਸੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਇਸ ਗੱਲ ਨੂੰ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ।
ਜੀ। ਸੋ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਜੋ ਵਾਇਨਾਡ ਦੇ ਵਿੱਚ ਨੁਕਸਾਨ ਹੋਇਆ ਹੈ, ਉਸ ਨੂੰ ਦੇਖਦੇ ਹੋਏ ਟੂਰਿਜ਼ਮ ਨੂੰ ਵਾਧਾ ਕਰਨਾ ਚਾਹੀਦਾ ਜੀ।
ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਵਾਇਨਾਡ ਦੇ ਦੌਰੇ ਤੇ ਗਏ ਹੋਏ ਸਨ। ਪਿਛਲੇ ਸਮੇਂ ਵਿੱਚ ਉੱਥੇ ਜ਼ਮੀਨ ਧੱਸ ਗਈ, ਬਹੁਤ ਸਾਰਾ ਨੁਕਸਾਨ ਹੋ ਗਿਆ ਔਰ ਔਖੇ ਸਮੇਂ ਦੇ ਵਿੱਚ ਵਾਇਨਾਡ ਗਏ ਉਦੋਂ ਵੀ। ਹੁਣ ਉਹਨਾਂ ਨੇ ਕਿਹਾ ਕਿ ਸੈਰ ਸਪਾਟਾ ਵਿਕਸਿਤ ਕਰਨ ਵਾਸਤੇ ਵਾਇਨਾਡ ਬਾ ਕਮਾਲ ਦੀ ਜਗ੍ਹਾ ਹੈ ਤੇ ਇੱਥੇ ਇਹ ਕੀਤਾ ਜਾਣਾ ਚਾਹੀਦਾ। ਸੋ ਉੱਥੇ ਜੇ ਉਹ ਦੱਸੇ ਰਹੇ ਨੇ ਵਾਇਨਾਡ ਦੇ ਵਿੱਚ ਟੂਰਿਜ਼ਮ, ਸੈਰ ਸਪਾਟਾ ਡਿਵੈਲਪ ਹੋ ਜਾਂਦਾ, ਵਿਕਸਿਤ ਹੋ ਜਾਂਦਾ ਹੈ, ਤਾਂ ਜਿੱਥੇ ਦੇਸ਼ ਭਰ ਦੇ ਲੋਕ ਲਈ ਖਿੱਚ ਦਾ ਕਾਰਨ ਬਣੇਗਾ, ਲੋਕ ਉੱਥੇ ਜਾਣਗੇ, ਉਹਦੇ ਨਾਲ ਉਹਨਾਂ ਦੀ ਆਰਥਿਕਤਾ ਦੇ ਵਿੱਚ ਵੀ ਗਤੀ ਆਵੇਗੀ। ਸੋ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਜਿੱਥੇ ਜਿੱਥੇ ਵੀ ਟੂਰਿਜ਼ਮ, ਸੈਰ ਸਪਾਟਾ ਵਿਕਸਿਤ ਹੋਇਆ, ਸਾਡੇ ਤਾਂ ਪਿਛਲੀਆਂ ਸਰਕਾਰਾਂ ਨੇ ਰਲ ਕੇ ਹੁਣ ਤੱਕ ਭੋਗ ਪਾਤਾ। ਆ ਹੁਣ ਵਾਲੀ ਮੰਤਰੀ ਵੀ ਇਹਦੀ ਅਨਮੋਲ ਗਗਨ ਮਾਨ ਹੈ ਤੇ ਢਾਈ ਸਾਲਾਂ 'ਚ ਮੈਨੂੰ ਨਹੀਂ ਲੱਗਦਾ ਵੀ ਕਿਤੇ ਸੈਰ ਸਪਾਟਾ ਵਿਕਸਿਤ ਕਰਨ ਵਾਸਤੇ ਕੋਈ ਇੱਟ ਲੱਗੀ ਹੋਵੇਗੀ। ਦਾਅਵਾ ਕਾਂਗਰਸ ਵਾਲਿਆਂ ਨੇ ਵੀ ਕਰਤਾ, ਅਕਾਲੀ ਦਲ ਨੇ ਵੀ ਕਰਤਾ। ਸਮਾਂ ਦੀ ਜਿੱਥੇ ਜਿੱਥੇ ਟੂਰਿਜ਼ਮ ਵਧੀਆ ਸੀ, ਆ ਰੋਪੜ ਦਾ ਬੋਟ ਕਲੱਬ, ਇਹਦੀ ਕੜੀ ਕਿਹਨੇ ਘੋਲੀ ਹੈ? ਸਿਆਸਤਦਾਨਾਂ ਨੇ। ਐਡਾ ਵਧੀਆ ਸੈਰ ਸਪਾਟੇ ਦਾ ਇਹ ਥਾਂ ਆ, ਕਿਸ਼ਤੀਆਂ ਚੱਲਦੀਆਂ ਸੀ, ਜਿਹੜਾ ਉਹ ਸਰਕਾਰੀ ਟੂਰਿਜ਼ਮ ਦਾ ਰੈਸਟੋਰੈਂਟ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਸੀ।
ਇਹਨਾਂ ਨੇ ਭੋਗ ਪਾਤਾ ਉਹਦਾ। ਸੋ ਹੁਣ ਤਾਂ ਇਹੀ ਕਹਿ ਸਕਦੇ ਹਾਂ ਕਿ ਦੂਰ ਦੀ ਗੱਲ ਰਹਿ ਗਈ। ਇਹ ਜਿਹੜਾ ਸੈਰ ਸਪਾਟਾ ਸਿਸਟਮ ਹੈ ਪੰਜਾਬ ਦੇ ਵਿੱਚ, ਸਾਡੇ ਨਾਲੋਂ ਕਿਤੇ ਵਧੀਆ ਹਰਿਆਣੇ ਨੇ ਵਿਕਸਿਤ ਕੀਤਾ ਹੋਇਆ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।